ਸਾਰਾ ਕਿਤੇ ਮਰਜ਼ੀ ਰੱਖ ਦਿਓ, ਫਰਕ ਨਹੀਂ ਪੈਂਦਾ, ਮੂੰਹ ਮਹਾਰਾਜ ਵੱਲ ਹੋਵੇ, ਮੂੰਹ ਸੱਚੇ ਪਾਤਸ਼ਾਹ ਵੱਲ ਰਿਹਾ ਹੀ ਭਾਈ ਮਤੀ ਦਾਸ ਜੀ ਦਾ। ਉਹ ਜਦੋਂ ਤਰਥੱਲੀ ਮੱਚ ਗਈ, ਜਦੋਂ ਭਾਈ ਸਾਹਿਬ ਦੀ ਸ਼ਹਾਦਤ ਹੋਈ ਤੇ ਦੇਖਿਆ ਤੇ ਉੱਥੇ ਕਾਜ਼ੀ ਮੁੱਲਾ ਫੇਰ ਇਕੱਠੇ ਹੋਏ। ਕਹਿੰਦੇ ਪਤਾ ਲੱਗ ਗਿਆ ਵੀ ਇਹ ਜੋ ਜਿਹਨੂੰ ਅਸੀਂ ਮਾਰਿਆ ਵੀ ਇਹ ਕੋਈ ਆਮ ਤਾਂ ਹੋ ਨਹੀਂ ਸਕਦਾ, ਇਹ ਸੰਤ ਹੈ ਜਿਹੜਾ ਸਰੀਰ ਕੱਟੇ ਜਾਣ ਮਗਰੋਂ ਵੀ ਪਾਠ ਕਰ ਰਿਹਾ, ਇਹ ਤਾਂ ਕੋਈ ਸੰਤ ਹੈ। ਕਾਜ਼ੀ ਕਹਿੰਦੇ ਫਤਵੇ ਅਗਲੇ ਸਿੱਖਾਂ ਨੂੰ ਦੇਣੇ ਆ, ਪਰ ਫਤਵੇ ਇਸ ਤਰੀਕੇ ਦਿਓ ਵੀ ਇਹਨਾਂ ਦੇ ਖੂਨ ਦਾ ਕੋਈ ਤੁਪਕਾ ਧਰਤੀ ਤੇ ਨਾ ਡੁੱਲੇ। ਉਹੀ ਯਾਸ਼ਾ ਕਾਨੂੰਨ ਜਿਹਦੇ ਅਧੀਨ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ, ਯਾਸ਼ਾ ਦੇ ਅਧੀਨ ਦੋਵਾਂ ਸਿੱਖਾਂ ਨੂੰ ਕਤਲ ਕਰੋ। ਕਿਵੇਂ? ਤੇਲ ਪਾਇਆ ਦੇਗ ਦੇ ਵਿੱਚ, ਨਾਲ ਪਾਣੀ ਪਾਇਆ, ਉਬਾਲਿਆ ਭਾਈ ਦਿਆਲਾ ਜੀ ਉਹਦੇ 'ਚ ਰੂੰ ਲਪੇਟੀ ਗਈ, ਭਾਈ ਸਤੀ ਦਾਸ ਜੀ ਦੇ ਸਾਰੇ ਸਰੀਰ ਤੇ ਅੱਗ ਲਾਈ ਗਈ। ਮੇਰੇ ਨਾਨਾ ਜੀ ਸੁਣਾਉਂਦੇ ਹੁੰਦੇ ਸੀ, ਬੜੀ ਸੋਹਣੀ ਗੱਲ ਉਹਨਾਂ ਨੇ ਕਹਿਣੀ, ਕਹਿੰਦੇ ਵੀ ਰੂੰ ਲਪੇਟੀ ਭਾਈ ਸਤੀ ਦਾਸ ਜੀ ਦੇ ਸਰੀਰ ਨੂੰ, ਦੇਹ ਨੂੰ ਰੂੰ ਲਪੇਟੀ। ਕਹਿੰਦੇ ਵੀ ਕਿਸੇ ਨੇ ਆ ਕੇ ਜਲਾਦ ਨੂੰ ਕਿਹਾ ਵੀ ਇਹਨੂੰ ਕਿਸੇ ਥੰਮਲੇ ਨਾਲ ਬੰਨ੍ਹ ਦਿਓ, ਅੱਗ ਲਾਵਾਂਗੇ ਤੇ ਡਿੱਗੂਗਾ। ਕਹਿੰਦੇ ਵੀ ਭਾਈ ਸਤੀ ਦਾਸ ਜੀ ਬੋਲੇ, ਤੁਸੀਂ ਅੱਗ ਲਾਓ, ਜੇ ਡਿੱਗ ਪਿਆ ਤਾਂ ਕਾਹਦਾ ਗੁਰੂ ਦਾ ਸਿੱਖ। ਜਿੰਨਾ ਚਿਰ ਦੇਹ ਦੇ ਵਿੱਚ ਸਵਾਸ ਹੈਗੇ ਆ, ਉਦੋਂ ਪਹਿਲਾਂ ਜੇ ਡਿੱਗ ਗਿਆ ਤਾਂ ਨੌਵੇਂ ਪਾਤਸ਼ਾਹ ਦਾ ਸਿੱਖ ਨਾ ਜਾਣੇ। ਕੈਸੀ ਦ੍ਰਿੜਤਾ ਉਹਨਾਂ ਸਿੱਖਾਂ ਦੇ ਵਿੱਚ। ਫਿਰ ਉਹ ਕੰਬ ਗਏ। ਫਿਰ ਸੱਚੇ ਪਾਤਸ਼ਾਹ ਨੂੰ ਆ ਕੇ ਬਹੁਤ ਮਿੰਨਤਾਂ ਕੀਤੀਆਂ ਕਾਜ਼ੀ ਨੇ ਵੀ ਕੋਈ ਕਰਾਮਾਤ। ਉਹਨੂੰ ਪਤਾ ਸੀ ਵੀ ਜਿਹਦੇ ਸਿੱਖ ਐਡੇ ਕੌਤਕ ਕਾਰਨਾਮੇ ਕਰ ਰਹੇ ਆ, ਗੁਰੂ ਕੌਣ ਹੋਊਗਾ। ਪਤਾ ਸਾਰੀ ਦਿੱਲੀ ਨੂੰ ਸੀ, ਪਤਾ ਔਰੰਗਜ਼ੇਬ ਨੂੰ ਵੀ ਸੀ। ਉਹ ਆ ਕੇ ਫਿਰ ਕਾਜ਼ੀ ਮਿੰਨਤਾਂ ਕਰਦਾ, ਮਹਾਰਾਜ ਕੋਈ ਕੌਤਕ ਛੋਟਾ ਮੋਟਾ ਕਰਾਮਾਤ ਦਿਖਾ ਦਿਓ ਮਹਾਰਾਜ। ਮਹਾਰਾਜ ਕਹਿੰਦੇ ਕਰਾਮਾਤ, ਕਰਾਮਾਤ ਕਹਿਰ ਹੈ, ਵਿਖਾਈਆਂ ਮਹਾਰਾਜ ਰਾਮ ਰਾਏ ਨੇ ਦਿਖਾਈਆਂ ਹੋਣਗੀਆਂ, ਪਰ ਗੁਰੂ ਘਰ ਦੀ ਪਿੱਠ ਵੀ ਤਾਂ ਹੋਊਗੀ ਨਾ ਉਹਦੇ ਵੱਲ। ਕਰਾਮਾਤ ਨਹੀਂ ਕੋਈ ਛੋਟੀ ਮੋਟੀ ਨਾ, ਕਰਾਮਾਤ ਨਹੀਂ। ਕਾਜ਼ੀ ਨੂੰ ਗੁੱਸਾ ਆਇਆ, ਕਹਿੰਦਾ ਫਿਰ ਜੇ ਤੁਸੀਂ ਇੰਨੀ ਜਿੱਦ ਤੇ ਅੜੇ ਵੀ ਆ ਤੇ ਫਿਰ ਤੁਹਾਡਾ ਸਿਰ ਹੈ ਜਿਹੜਾ ਲਾਲ ਕਿਲੇ ਦੀ ਫਸੀਲ ਤੇ ਟਿਲ- ਟੰਗਿਆ ਹੋਇਆ ਦਿਸ ਰਿਹਾ ਲਾਲ ਕਿਲੇ ਦੇ ਦਰਾਂ ਤੋਂ। ਮਹਾਰਾਜ ਕਹਿੰਦੇ ਵੀ ਜੇ ਕਰਾਮਾਤ ਵੇਖਣੀ ਆ ਫਿਰ ਇਹੀ ਕਰਾਮਾਤ ਹੋਊਗੀ, ਮੇਰਾ ਸਿਰ ਹੀ ਤੁਹਾਡੇ ਹੱਥ 'ਚ ਨਹੀਂ ਆਉਣਾ। ਐਸੀ ਸੱਚੇ ਪਾਤਸ਼ਾਹ ਦੇ ਬੋਲ ਨੇ। ਫਿਰ ਉਹ ਵਰਤਾਰਾ ਜਿਹੜਾ ਮਹਾਰਾਜ ਦੀ ਸ਼ਹਾਦਤ ਦਾ।